ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੁਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ, ਇੱਕ ਤਾਂ ਸੂਇਆ ਸਵਾਇਆ ਨਾਗਾ ਜੀ ਤੇ ਇੱਕ ਗੱਭਣ ਆ, ਸਮਾਂ ਹਜੇ ਲੈਂਦਾ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀ ਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਹੀ?
ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਾਈ।
ਠੀਕ ਆ ਬਾਈ, ਇੱਕ ਨੰਬਰ ਸੂਏ ਸਵਾਏ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਾਈ ਇਹ ਦੂਜਾ ਸੂਈ ਆ।
ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਬਸ ਇਹਨੂੰ ਬਾਈ ਤਕਰੀਬਨ ਮੇਰੇ ਹਿਸਾਬ ਨਾਲ ਵੀ ਅੱਧਾ ਪੌਣਾ ਘੰਟਾ ਹੋ ਗਿਆ।
ਬੱਚਾ ਕੀ ਦਿੱਤਾ ਜੀ?
ਮੇਲ ਕਾਫ ਆ ਬਾਈ, ਬੱਚਾ।
ਜੇਰ ਪੈਣੀ ਹਜੇ ਬਾਕੀ ਆ।
ਹਾਂ, ਜੇਰ ਪੈਣੀ ਬਾਕੀ ਆ ਬਾਈ। ਸੀਲ ਠੰਡੀ ਤਾਂ ਅੰਤੀ ਕੋਈ ਨਹੀਂ, ਮੈਂ ਨਾ ਭਾਵੇਂ ਚੋਈ ਬੋਲਾ ਬਾਈ ਆਪਾਂ ਮੰਨ ਕੇ ਚਲੋ ਵੀ ਧਾਰਾਂ ਹੀ ਚੈੱਕ ਕੀਤੀਆਂ ਆਈਆਂ।
ਠੀਕ ਹੈ ਜੀ। ਕਿੰਨਾ ਕੁ ਬੋਲਾ ਕੱਢਿਆ ਵੀਰੇ? ਥਾਣੀ ਪਾਸ ਕੀਤੇ ਆ।
ਹਾਂ ਬਾਈ, ਠੰਡੀ ਠੰਡੀ ਬਹੁਤ ਆ ਬਾਈ, ਥਣਾਂ ਦੀ ਡੰਨ ਆ ਬਾਈ, ਚਵਾਈ ਬਹੁਤ ਸੋਹਣੀ ਲੱਗੀ ਆ ਬੈੜ ਨੂੰ।
ਠੀਕ ਆ, ਥਾਣਾ ਦੀ ਡਨ ਆ ਜੀ ਜਮਾ। ਕਿੰਨ ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਬਾਈ ਪਿਛਲੇ ਸੂਏ ਨੇ ਸੋਲਾਂ ਕਿਲੋ ਦਿੱਤਾ, ਐਤਕੀ ਅਠਾਰਾਂ ਕਿਲੋ ਦੁੱਧ ਦੀ ਉਮੀਦ ਕਰ।
ਠੰਡੀ ਆ ਪੂਰੀ?
ਬਹੁਤ ਜ਼ਿਆਦੇ ਬਾਈ,
ਠੀਕ ਆ, ਤੋਰ ਕੇ ਦਿਖਾ ਦੇ। ਸਿੰਗ ਆ ਬਈ, ਮਾਰਦੀ ਮੂਰਦੀ ਤਾਂ ਨਹੀਂ?
ਜਮਾਂ ਹੀ ਨਹੀਂ ਬਾਈ। ਆ ਵੇਖ ਲਾ, ਐਂ ਬਹਿ ਜਾ ਲੈ।
ਠੀਕ ਆ, ਲਓ ਜੀ, ਨਿਆਣੇ ਦੀ ਵੀ ਨਹੀਂ ਲੋੜ, ਕਰਮ ਵਾਲੀ ਠੰਡੀ ਤਾਂ ਪੂਰੀ ਆ। ਸੂਆ ਬਾਈ ਦੱਸਦਾ ਦੂਜਾ ਸੂਈ ਆ ਜੀ, ਬੱਚਾ ਵੱਛਾ ਦਿੱਤਾ ਜੀ, ਬਸ ਅੱਧਾ ਕੁ ਘੰਟਾ ਹੀ ਸਮਾਂ ਹੋਇਆ ਸੂਈ ਨੂੰ ਜੀ। ਬਾਕੀ ਕੱਦ ਕਾਠ ਵਾਲੀ, ਵਜਨ ਵਾਲੀ ਆ ਜੀ। ਫਾਇਦਾ ਇਹ ਹੋ ਜਾਣਾ ਬਾਈ, ਦੁੱਧ ਕਰਮ ਵਾਲੀ ਦਾ ਸੰਘਣਾ ਹੋਊ ਮੱਝਾਂ ਵਰਗਾ। ਸੋਹਣਾ ਮੋਟਾ ਥਣ ਲੱਗਿਆ ਵਾ ਗੈਪ ਤੇ, ਹੱਥੀ ਚਵਾਈ ਵਾਲਾ, ਚੈੱਕ ਕਰ ਸਕਦੇ ਹੋ। ਮੋੜ ਲਿਆਈ ਵੀਰੇ। ਬਾਕੀ ਜਿਹੜੇ ਮੇਨ ਗੱਲ ਆ, ਠੰਡੀ ਸੀਲ ਆ, ਸਿੱਧੇ ਪਾਸੇ ਬਹਿ ਜਾਓ, ਪੁੱਠੇ ਪਾਸੇ ਬਹਿ ਜਾਓ, ਤੇ ਚਵਾਈ ਦੀ ਵੀ ਇੱਕ ਨੰਬਰ ਆ।
ਠੰਡੀ ਦਾ ਭਾਵੇਂ ਬਾਈ ਐਂ ਬਹਿ ਜਾ ਲੈ। ਐ ਨਹੀਂ ਜਿਵੇਂ ਬਾਈ ਇਸ ਜਿਵੇਂ ਸੂਈ ਆ ਉਵੇਂ ਮੰਨ ਕੇ ਚੱਲ ਵੀ ਬਾਹਲਾ ਬੱਚੇ ਦਾ ਨਹੀਂ ਐ ਕਰਦੀ ਵੀ ਜਿਵੇਂ ਚੋਈ ਹੋਈ ਆ।
ਨਹੀਂ, ਕਈ ਬੰਦੇ ਡਰਦੇ ਹੁੰਦੇ ਆ ਬਈ ਇਹ ਕਰਮ ਵਾਲੀਆਂ ਮਾਰਦੀਆਂ ਮੂਰਦੀਆਂ ਨਾ ਹੋਣ ਤੇ, ਪਰ ਕਰਮ ਵਾਲੀ ਨੂੰ ਇਹਨੂੰ ਤਾਂ ਪਰਵਾਹ ਹੀ ਕੋਈ ਨਹੀਂ। ਹਵਾਨਾ ਚੈੱਕ ਕਰੋ ਜੀ, ਪੂਰਾ ਟੌਪ ਦਾ ਹਵਾਨਾ, ਠੰਡੀ ਸੀਲ ਆ, ਡਿਮਾਂਡ ਜਮਾ ਲੈਣ ਦੇਣ ਵਾਲੀ ਬਈ।
ਕੱਲੇ ਬਾਈ ਇਹਦੇ ਸਿੰਗ ਹੀ ਸਿੰਗ ਆ, ਮੈਂ ਨਾ ਬੱਟਾ ਹੀ ਕੋਈ ਨਹੀਂ, ਭਾਵੇਂ ਜਵਾਕ ਚੋਈ ਜਾਵੇ ਲੈ, ਭਾਵੇਂ ਦੋ ਘੰਟੇ ਬਹਿ ਜਾਵੇ ਥੱਲੇ।
ਸਹੀ ਗੱਲ ਆ ਜੀ। ਲਓ ਜੀ, ਤੇ ਦੁੱਧ ਬਈ ਅਠਾਰਾਂ ਉੱਨੀ ਕਿਲੋ ਕਹਿੰਦਾ ਵੀ ਕੀ ਆ, ਕਿਉਂਕਿ ਤਿਆਰੀ ਬੜੀ ਸੋਹਣੀ ਆ।
ਹਾਂ,
ਡਿਮਾਂਡ ਜਮਾ ਲੈਣ ਦੇਣ ਵਾਲੀ,
ਡਿਮਾਂਡ ਬਾਈ ਆਪਾਂ ਮੁੱਲ ਕੁਛ ਕਰੀਏ ਵੀ ਸੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਕਰ ਦਾਂਗੇ ਬਾਈ।
ਮਾਣ ਤਾਣ ਵਿੱਚੋਂ। ਠੀਕ ਹੈ, ਜਮਾ ਜਾਇਜ਼ ਡਿਮਾਂਡ ਆ ਜੀ। ਆਹ ਭਾਜ ਤੁਹਾਨੂੰ ਮਿਲਣੀ ਨਹੀਂ, ਜੇ ਅਠਾਰਾਂ ਵੀਹ ਕਿਲੋ ਵਾਲੀ ਮੱਝ ਲੈਣ ਜਾਓਗੇ ਤਾਂ ਤੁਹਾਨੂੰ ਵੀ ਪਤਾ ਕੀ ਰੇਟ ਹੋਣਾ।
ਬਾਕੀ ਇੱਕ ਆਪਾਂ ਬਾਈ ਪਹਿਲਾਂ ਵੀਡੀਓ ਪਾਈ ਸੀ ਸਾਹੀਵਾਲ ਗਾਵਾਂ ਦੀ, ਉਹਨਾਂ ਦੀ ਬਾਈਆਂ ਦੀ ਆਪਾਂ ਡਿਮਾਂਡ ਸੀ ਵੀ ਆਪਾਂ ਸਾਹੀਵਾਲ ਲੈ ਕੇ ਆਉਣੀ ਆ, ਤਾਂ ਹੀ ਗਾਵਾਂ ਲੈ ਕੇ ਆਂਦੀਆਂ ਆਪਾਂ ਇਹ।
ਹਾਂਜੀ, ਚੰਗੀ ਆ ਬਾਈ ਦੁੱਧ ਨੂੰ, ਫੈਟ ਫੂਟ ਚੰਗੀ ਆਉਂਦੀ ਆ।
ਹਾਂਜੀ ਬਾਈ,
ਘਰੇ ਜਿਹਨੇ ਸਿੰਗਲ ਪਸ਼ੂ ਰੱਖਣਾ ਉਹਨਾਂ ਵਾਸਤੇ ਤੋਹਫਾ ਹੀ ਆ।
ਬਾਕੀ ਕੱਦ ਕਾਠ ਦੀ ਵੀ ਇਹ ਪੂਰੀ ਆ, ਕੋਈ ਛੋਟੀ ਨਹੀਂ, ਠੀਕ ਆ ਬਾਈ।
ਸਹੀ ਗੱਲ ਆ, ਕੋਈ ਛੋਟੀ ਮੰਨ ਕੇ ਨਾ ਆਵੇ, ਚੰਗੇ ਕੱਦ ਕਾਠ ਦੀ ਆ।
ਹਾਂ,
ਅੱਗੇ ਵੀਰੇ ਦੋ ਨੰਬਰ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਬਾਈ।
ਠੀਕ ਆ ਜੀ, ਸੂਆ ਦੂਜਾ ਜੀ, ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਦਿਨ ਬਾਈ ਹਜੇ ਇਹਦੇ ਦਸ ਪਏ ਆ ਬੈਠ ਦੇ।
ਡੇਟ ਮੁਤਾਬਕ?
ਹਾਂਜੀ ਬਾਈ, ਠੰਡੀ ਇਹ ਵੀ ਬਹੁਤ ਆ ਕਰਮ ਵਾਲੀ, ਭਾਵੇਂ ਕੋਈ ਐਂ ਬਹਿ ਜਾ ਬਾਈ।
ਠੀਕ ਆ ਜੀ। ਲਓ ਜੀ, ਜਿਵੇਂ ਮਰਜ਼ੀ ਬੈਠੇ ਰਵੇ, ਨਿਆਣੇ ਨੂਣੇ ਦਾ ਤਾਂ ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ ਹੈ।
ਲੈ ਲੈ। ਹਾਂਜੀ ਬਾਈ,
ਤੋਰ ਕੇ ਦਿਖਾ ਦੀ ਵੀਰੇ। ਦਿਨ ਡੇਟ ਮੁਤਾਬਕ ਦਸ ਪਏ ਆ ਜੀ, ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲਿਜਾ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਕੱਲੇ ਸਿੰਗ ਹੀ ਆ, ਮਾਰਦੀ ਮੂਰਦੀ ਨਹੀਂ, ਪਰ ਵਜਨ ਵਜੂਦ ਬੜਾ ਚੰਗਾ ਜੀ। ਦੁੱਧ ਕਰਮ ਵਾਲੀ ਦਾ ਇਹਦਾ ਵੀ ਸੰਘਣਾ ਹੋਊ, ਹਾਈਟ ਇਹਦੀ ਵੀ ਚੰਗੀ ਆ, ਸ਼ਾਈਨਿੰਗ ਵਾਲੀ ਸਕਿਨ।
ਭਾਵੇਂ ਇਹਨੂੰ ਇੱਥੇ ਬਾਈ ਜਿਵੇਂ ਮੰਨ ਕੇ ਚੱਲ ਵੀ ਵੈੜ ਆ, ਕੋਈ ਲੂਤਲ ਨਹੀਂ ਭਾਵੇਂ।
ਬਾਕੀ ਚੰਗੀ ਆ ਵੈੜ ਹਰੇਕ ਪੱਖ ਤੋਂ ਜੀ, ਕੱਦ ਕਾਠ ਵਜਨ ਦੇ ਪੱਖ ਤੋਂ ਦੁੱਧ ਇਹ ਵੀ ਚੰਗਾ ਪਾਊ। ਕੱਲੀ ਕੱਚੀ ਕੱਚੀ ਆ। ਫਿਰ ਅੱਜ ਦਾ ਬਈ ਕੱਚੀ ਦਾ ਭਾਅ ਇਹਦਾ
ਜਮਾਂ ਜਾਇਜ਼ ਹੀ ਆ ਬਾਈ, ਮੁੱਲ ਆਪਾਂ ਕੁਛ ਕਰੀਏ, ਤੀਹ ਹਜ਼ਾਰ ਦੀ ਵੈਟ ਦੇ ਦਾਂਗੇ।
ਕਿ ਠੀਕ ਤੀਹ ਦੀ।
ਹਾਂਜੀ ਬਾਈ।
ਲਓ ਜੀ, ਆਫਰ ਹੀ ਆ, ਜਿਹੜਾ ਲੈ ਗਿਆ ਲੈ ਗਿਆ। ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਓ, ਤੀਹ ਹਜ਼ਾਰ ਦੀ।
ਬਾਕੀ ਵਜਨ ਬਹੁਤ ਆ ਵੈੜ ਦਾ, ਰੰਗ ਬਹੁਤ ਸੋਹਣਾ ਬਾਈ, ਹਜੇ ਬਣੂਗੀ ਬਹੁਤ ਆ।
ਸਹੀ ਗੱਲ ਆ ਜੀ,
ਵਾਲ ਵੇਖ ਲੈ ਬਾਈ, ਇਹਨੇ ਕੱਢ ਕੇ ਫਿਰ ਸੂਣਾ ਇਹਨੇ।
ਸਾਰੀਆਂ ਵਾਲਟਨਾਂ ਕੱਢ ਕੇ ਸੂਣਾ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ।
ਜਿਵੇਂ ਆਪਾਂ ਕਹਿੰਦੇ ਆ ਵੀ ਗਰਮੈਸ਼ ਗਰਮੈਸ਼ ਵਿਖਾਊਗੀ, ਜਮਾਂ ਹੀ ਨਹੀਂ ਬਾਈ।
ਨਾ ਜੀ, ਗਰਮ ਗੁਰਮ ਵਾਲਾ ਤਾਂ ਕੋਈ ਹੈ ਨਹੀਂ ਭਲਾ ਮਗਰ ਦੀ ਜਵਾਕ ਖਿੱਚੀ ਜਾਣ ਜੀ। ਨੰਬਰ ਸਕਰੀਨ ਤੇ ਚੱਲੂਗਾ, ਜਮਾ ਜਾਇਜ਼ ਡਿਮਾਂਡ ਆ। ਧੰਨਵਾਦ।